ਇਕਤਾਲੀ ਦਿਨਾਂ ਤੋਂ Kisanleader jagjitsinghdallewal ਮਰਨ ਵਰਤ ਤੇ ਬੈਠੇ ਆ। ਕੱਲ ਖਨੌਰੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਸੀ, ਤਾਂ ਇਹ ਡਰੋਨ ਦੀ ਇੱਕ ਹੋਰ ਫੁਟੇਜ ਆ ਜਦੋਂ jagjit singh dallewal ਹੁਣਾਂ ਨੂੰ ਸਟੇਜ ਤੋਂ ਥੱਲੇ ਲਾਇਆ ਜਾ ਰਿਹਾ ਸੀਗਾ। ਤਾਂ ਪੂਰਾ ਦੇਖੋ ਕਿਸ ਤਰੀਕੇ ਨਾਲ ਸਟ੍ਰੈਚਰ ਦੇ ਉੱਪਰ ਪਾ ਕੇ ਹੀ ਉਹਨਾਂ ਨੂੰ ਥੱਲੇ ਲਾਇਆ ਗਿਆ। ਸਟ੍ਰੈਚਰ ਤੇ ਪਾ ਕੇ ਹੀ ਉਹਨਾਂ ਨੂੰ ਮੂਵਮੈਂਟ ਉਹਨਾਂ ਦੀ ਕਰਵਾਈ ਜਾਂਦੀ ਹੈ, ਕਿਉਂਕਿ ਸਟ੍ਰੈਚਰ ਤੇ ਪਾ ਕੇ ਐਂਬੂਲੈਂਸ 'ਚ ਲਿਆਂਦਾ ਗਿਆ ਸੀ, ਸਟ੍ਰੈਚਰ ਤੇ ਪਾ ਕੇ ਹੀ ਉਹਨਾਂ ਨੂੰ ਸਟੇਜ ਤੇ ਚੜਾਇਆ ਗਿਆ ਸੀ ਤੇ ਸਟ੍ਰੈਚਰ ਤੇ ਪਾ ਕੇ ਹੀ ਫਿਰ ਡਾਕਟਰਾਂ ਦੀ ਟੀਮ ਪੂਰਾ ਮਾਸਕ ਲਗਾਏ ਹੋਏ ਸੀ ਔਰ ਉਹਨਾਂ ਨੇ ਦਸਤਾਨੇ ਪਾਏ ਹੋਏ ਸੀ, ਗਲਵਜ਼ ਪਾਏ ਹੋਏ ਸੀਗੇ ਔਰ ਉਹਨਾਂ ਨੂੰ ਪੂਰਾ ਪ੍ਰੀਕਾਸ਼ਨਸ ਦੇ ਨਾਲ ਹੀ ਲਾਇਆ ਗਿਆ ਸਟੇਜ ਦੇ ਉੱਪਰੋਂ ਥੱਲੇ ਸਟ੍ਰੈਚਰ ਤੇ ਪਾ ਕੇ। ਔਰ ਉਹਨਾਂ ਦਾ ਬੇਟਾ ਤੇ ਡਾਕਟਰਾਂ ਦੀ ਬਾਕੀ ਟੀਮ ਤੇ ਹੋਰ ਉਹਨਾਂ ਦੀ ਜਥੇਬੰਦੀ ਦੇ ਲੋਕ ਸੀਗੇ ਜਿਹੜੇ ਸਟ੍ਰੈਚਰ ਤੇ ਪਾ ਕੇ ਹੀ jagjit singh dallewal ਨੂੰ ਲੈ ਕੇ ਗਏ। ਐਂਬੂਲੈਂਸ ਪਰਲੇ ਬੰਨੇ ਖੜੀ ਔਰ ਦੇਖੋ ਲੋਕ ਕਿਸ ਤਰੀਕੇ ਦੇ ਨਾਲ ਇੰਤਜ਼ਾਰ ਕਰ ਰਹੇ ਸੀ Dallewal ਹੁਣਾਂ ਨੂੰ ਦੇਖਣ ਦੇ ਲਈ। ਉਤਸੁਕਤਾ ਸੀਗੀ ਲੋਕਾਂ ਦੇ ਵਿੱਚ, ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਏ ਹੋਏ ਸੀਗੇ Dallewal ਦੇ ਸੱਦੇ ਤੇ, ਜਿਹੜੇ ਲੋਕ ਪਹੁੰਚੇ ਸੀ khnauri border, ਤਾਂ ਮੋਬਾਈਲ ਕੈਮਰਿਆਂ ਦੇ ਵਿੱਚ ਵੀ ਫੁਟੇਜ ਰਿਕਾਰਡ ਕੀਤੀ ਜਾ ਰਹੀ ਸੀ। ਤਾਂ Dallewal ਨੂੰ ਸਟ੍ਰੈਚਰ ਤੇ ਪਾ ਕੇ ਹੀ ਬੜੇ ਆਰਾਮ ਦੇ ਨਾਲ ਲਿਜਾਇਆ ਗਿਆ ਐਂਬੂਲੈਂਸ ਦੇ ਵਿੱਚ ਲਟਾ ਕੇ, ਕਿਉਂਕਿ ਚਾਲੀ ਦਿਨ ਹੋ ਗਏ ਸੀ Dallewal ਨੂੰ ਮਰਨ ਵਰਤੇ ਬੈਠਿਆਂ ਨੂੰ, ਕੁਝ ਖਾਧਾ ਨਹੀਂ ਹੈ ਉਹਨਾਂ ਨੇ, ਪਾਣੀ ਪੀ ਰਹੇ ਨੇ ਔਰ ਦੱਸਿਆ ਜਾ ਰਿਹਾ ਸੀ ਕਿ ਦਵਾਈਆਂ ਵੀ ਨਹੀਂ ਲੈ ਰਹੇ ਜਿਹੜੀਆਂ ਬਿਮਾਰੀ ਸੀਗੀ ਉਹਨਾਂ ਨੂੰ, ਔਰ ਦਵਾਈਆਂ ਵੀ ਉਹਨਾਂ ਨੇ ਲੈਣੀਆਂ ਛੱਡ ਦਿੱਤੀਆਂ। ਤਾਂ ਹੁਣ ਗੇਂਦ ਜਿਹੜੀ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ, ਪੂਰਾ ਪਰਿਵਾਰ ਵੀ ਅਗਲੇ ਬੰਨੇ ਖੜਾ ਉਹਨਾਂ ਦਾ, ਤਾਂ ਉਹਨਾਂ ਦਾ ਬੇਟਾ ਵੀ ਨਾਲ ਸੀਗਾ। ਸਟ੍ਰੈਚਰ ਤੇ ਪਾ ਕੇ ਦੇਖੋ ਹੁਣ Dallewal ਨੂੰ ਐਂਬੂਲੈਂਸ ਦੇ ਵਿੱਚ ਲਟਾ ਦਿੱਤਾ ਗਿਆ। ਲੋਕ ਦੇਖ ਰਹੇ ਨੇ Dallewal ਵੱਲ, ਐਂਬੂਲੈਂਸ ਵੱਲ, ਔਰ ਡਾਕਟਰਾਂ ਦੀ ਪੂਰੀ ਟੀਮ ਜੋ Dallewal ਦਾ ਧਿਆਨ ਰੱਖ ਰਹੀ ਹੈ ਔਰ ਉਹਨਾਂ ਦੀ ਜੋ ਧਿਆਨ ਉਹਨਾਂ ਦੇ ਧਿਆਨ ਦੇ ਵਿੱਚ ਜਾਂ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਜੋ ਨੇ Dallewal ਇਸ ਵੇਲੇ ਉਹਨਾਂ ਦਾ ਇਲਾਜ ਨਹੀਂ ਲੈ ਰਿਹਾ ਕਿਸੇ ਲੈ ਰਹੇ ਕਿਸੇ ਵੀ ਤਰ੍ਹਾਂ ਦਾ। ਬੀਪੀ ਦਾ ਜ਼ਰੂਰ ਜਾਂਚ ਪੜਤਾਲ ਚੱਲਦੀ ਰਹਿੰਦੀ ਹੈ ਉਹਨਾਂ ਦੀ, ਔਰ ਕਿਉਂਕਿ ਬੀਪੀ ਚੈੱਕ ਹੁੰਦਾ ਰਹਿੰਦਾ, ਮਸ਼ੀਨ ਬਕਾਇਦਾ ਤੌਰ ਤੇ ਲਗਾ ਦਿੱਤੀ ਜਾਂਦੀ ਹੈ। ਜਦੋਂ ਕੱਲ੍ਹ ਉਹ ਬੋਲ ਵੀ ਰਹੇ ਸੀ ਉਦੋਂ ਵੀ ਡਾਕਟਰ ਕਹਿ ਰਹੇ ਸੀ ਕਿ ਬਸ ਹੁਣ ਨਾ ਬੋਲੋ, ਤੁਹਾਡਾ ਬੀਪੀ ਵਧਣ ਲੱਗ ਗਿਆ। ਤਾਂ ਉਹਨਾਂ ਨੇ ਕਿਹਾ ਕਿ ਨਹੀਂ ਕੋਈ ਨਹੀਂ, ਬੀਪੀ ਵੱਧ ਜੂਗਾ, ਕੋਈ ਗੱਲ ਨਹੀਂ, ਫਿਰ ਦੇਖੀ ਜਾਊ ਜੋ ਹੋਏਗਾ। ਤਾਂ ਇਹ ਵੀਡੀਓ ਹੈ ਜਦੋਂ Dallewal ਨੂੰ ਲੈ ਕੇ ਜਾਇਆ ਜਾ ਰਿਹਾ ਸੀਗਾ ਐਂਬੂਲੈਂਸ ਦੇ ਵਿੱਚ ਲਟਾ ਕੇ, ਔਰ ਸਟੇਜ ਤੇ ਸੰਬੋਧਨ ਤੋਂ ਬਾਅਦ ਤਾਂ Dallewal ਨੇ ਅਪੀਲ ਪਹਿਲਾਂ ਕੀਤੀ ਸੀ ਕਿ ਉਹ ਮਿਲਣਾ ਚਾਹੁੰਦੇ ਆ ਲੋਕਾਂ ਨੂੰ, ਤਾਂ ਫਿਰ ਲੋਕਾਂ ਨੇ ਭਾਰੀ ਹੁੰਗਾਰਾ ਦਿੱਤਾ, ਤਾਂ ਹੁਣ Dallewal ਨੂੰ ਐਂਬੂਲੈਂਸ 'ਚ ਲਟਾ ਕੇ ਫਿਰ ਲਿਜਾਇਆ ਗਿਆ।